ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਚਾਰ ਝੋਟੀਆਂ ਤਾਜ਼ੀਆਂ ਸੂਈਆਂ ਵੇ ਦਿਖਾਵਾਂਗੇ, ਨਿਰਖ ਪਰਖ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਮੇਰਾ ਕੰਮ ਹੈ ਵੀਡੀਓ ਕਵਰ ਕਰਨਾ, ਵੀਡੀਓ ਕਵਰ ਕਰਾਉਣੀ ਆ ਤਾਂ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਦੇ ਕੰਟੈਕਟ ਕਰੋ ਤੇ ਜਾਂ ਮੋਹਰਾਂ ਤੁਸੀਂ ਕੱਟੀਆਂ ਖਰੀਦਣੀਆਂ। ਹੋਰ ਕਿਸੇ ਕੰਮ ਦੀ ਖਾਤਰ ਮੈਨੂੰ ਕਾਲ ਬੇਸ਼ੱਕ ਨਾ ਕਰਿਓ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਟੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਹੈ ਬਾਈ ਜੀ ਆਪਣਾ ਖਾਸ। ਲੁਧਿਆਣਾ ਰੋਡ ਤੋਂ ਧੂਰੀ ਰੋਡ ਆ ਜਿਹੜਾ ਸੇਖਾ ਰੋਡ ਵੱਜਦਾ, ਉਸ ਲੁਧਿਆਣਾ ਰੋਡ ਤੋਂ ਅੱਧਾ ਕਿਲੋਮੀਟਰ ਸੇਖੇ ਬੰਦੇ ਨੂੰ ਆ ਕੇ ਆਪਣਾ ਫਾਰਮ ਆ ਜੀ।
ਠੀਕ ਹੈ।
ਆਪਣੇ ਫਾਰਮ ਦਾ ਨਾਮ ਹੈਗਾ ਜੱਗੀ ਡੇਅਰੀ ਫਾਰਮ ਬਰਨਾਲਾ।
ਜਿਹਨੂੰ ਮਰਜ਼ੀ ਪੁੱਛ ਕੇ ਆ ਜੇ ਬੰਦਾ, ਹਨਾ?
ਜਿਹਨੂੰ ਮਰਜ਼ੀ ਪੁੱਛ ਕੇ ਆ ਜਾਓ। ਲੋਕੇਸ਼ਨ ਆਪਣੀ ਹੈਗੀ ਆ ਜੀ ਧੂਰੀ ਰੋਡ।
ਤੇ ਧੂਰੀ ਰੋਡ।
ਹਾਂਜੀ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਤੇ ਚਾਰ ਝੋਟੀਆਂ ਦਿਖਾਵਾਂਗੇ ਸੂਈਆਂ ਸਵਾਈਆਂ।
ਹਾਂ ਜੀ, ਚਾਰੇ ਸੂਈਆਂ ਸਵਾਈਆਂ ਨੇ ਬਾਈ ਜੀ, ਔਰ ਚਾਰੇ ਪੰਦਰਾਂ ਕਿਲੋ ਤੋਂ ਬਾਹਰ ਵਾਲੀਆਂ ਨੇ।
ਪਹਿਲੇ ਨੰਬਰ ਤੇ ਪੂਛੋਂ ਲੰਡੀ ਆ ਤੇ ਸੂਈ ਨੂੰ ਕਹਿ ਦੇਣਾ, ਬੱਚਾ ਪਿੱਛੇ ਲੱਗਦਾ ਕੀ ਹੈ?
ਬਾਈ ਸੂਈ ਨੂੰ ਅੱਜ ਤੀਜਾ ਦਿਨ ਆ, ਕੱਟਾ ਮੰਗ ਰਹੇ ਤੇ ਪਿਓਰ ਰਾਜਸਥਾਨ ਦੀ ਮੈਂਹ ਆ।
ਬੱਚਾ ਕੱਟਾ ਕੇ ਲੱਗਦਾ ਨਾ।
ਇੱਕ ਗੱਲ ਆਪਾਂ ਹੋਰ ਕਹਿੰਦੇ ਆ, ਜੇ ਕੋਈ ਬੰਦਾ ਇਹ ਕਹਿੰਦਾ ਵੀ ਪੰਜਾਬ ਦੀਆਂ ਮਈਆਂ ਨੇ, ਆਪਾਂ ਪੰਜਾਹ ਹਜ਼ਾਰ ਰੁਪਏ ਨਵਾਂ ਨਾਮ ਦੇਵਾਂਗੇ ਜੀ।
ਕਹਿੰਦਾ ਵਾ ਰਾਜਸਥਾਨ ਜਾਂਦੇ, ਥੋੜਾ ਉੱਥੇ ਭਾਅ ਵਧੀਆ ਮਿਲ ਜਾਂਦਾ,
ਭਾਅ ਜਾਇਜ਼ ਮਿਲ ਜਾਂਦਾ ਬਾਈ, ਤਾਂ ਕਰਕੇ ਮਈਆਂ ਚੰਗੀਆਂ ਨਿਕਲਦੀਆਂ ਨੇ, ਦੁੱਧ ਵਾਲਾ ਪਸ਼ੂ ਨਿਕਲਦਾ, ਆਪਣੇ ਨਾਲੋਂ ਪੰਜ ਸੱਤ ਕਿਲੋ ਦੁੱਧ ਵੱਧ ਦੇ ਦਿੰਦੀਆਂ ਨੇ, ਭਾਅ ਉਸੇ 'ਚ ਮਿਲ ਜਾਂਦੀਆਂ ਨੇ।
ਦੁੱਧ ਵਾਲਾ ਪਸ਼ੂ ਨਿਕਲਦਾ। ਮੰਨ ਕੇ ਚੱਲ ਕਹਿੰਦਾ ਭਾਵ ਭਾਅ ਇੱਧਰਲਾ ਹੀ ਮਿਲ ਜਾਂਦਾ।
ਜੇ ਆਪਣੇ ਏਰੀਏ 'ਚ ਐ ਮੰਨੋ ਬਾਈ ਜੀ, ਆਪਣੇ ਏਰੀਏ 'ਚ ਦਸ ਕਿਲੋ ਵਾਲੀ ਮੱਝ ਓਨੇ ਪੈਸੇ ਦੀ ਮਿਲਦੀ ਆ, ਉੱਥੇ ਸੋਲਾਂ ਕਿਲੋ ਵਾਲੀ ਮੱਝ ਓਨੇ ਪੈਸੇ ਦੀ ਮਿਲਦੀ।
ਜੇ ਹਰਿਆਣੇ ਜਾ ਵੜੀ, ਉੱਥੋਂ ਆਊਟ ਆਫ ਰੇਂਜ ਹੋ ਜਾਂਦਾ ਕੰਮ, ਉਹ 'ਚ ਨਫਾ ਨਹੀਂ ਵੜਦਾ।
ਉਹ ਬਾਈ ਜੀ ਥੋੜਾ ਜਿਹਾ ਜ਼ਿਆਦਾ ਤੇਜ਼ ਆ ਕੰਮ ਉੱਥੇ।
ਠੀਕ ਹੈ, ਉੱਥੇ ਫਿਰ ਐਡਾ ਭਾਅ ਨਹੀਂ, ਮੰਨ ਕੇ ਚਲੋ ਨਫੇ ਵਾਲੇ ਪਾਸੇ ਨਹੀਂ ਜਾਇਆ ਜਾਂਦਾ, ਹਨਾ?
ਹਾਂਜੀ, ਨਫੇ ਵਾਲੇ ਪਾਸੇ ਨਹੀਂ। ਆਪਾਂ ਬਾਈ ਜਿਹੜੀ ਆਪਣਾ ਜ਼ਿਆਦਾਤਰ ਮਕਸਦ ਇਹ ਆ, ਆਪਣੇ ਇੱਥੇ ਘਰਾਂ 'ਚ ਚੰਗੇ ਵੀਰਾਂ ਦੇ ਕੋਲ ਆਪਣੀ ਚੰਗੀ ਬਰੀਡ ਲਿਆਉਣ ਦਾ ਮਕਸਦ ਵੱਧ ਆ, ਕਮਾਈ ਦਾ ਮਕਸਦ ਘੱਟ ਆ।
ਦੂਜੇ ਨੰਬਰ ਵੀ ਪਸ਼ੂ ਦੁੱਧ ਵਾਲਾ ਜੇ ਚੱਲ ਗਿਆ। ਹਾਂ,
ਹਾਂ, ਪਸ਼ੂ ਦੁੱਧ ਵਾਲਾ ਆ ਜੇ ਕੱਲ ਨੂੰ ਜਿਹਨੂੰ ਦੇਵਾਂਗੇ, ਜੇ ਉਹਨੇ ਵੇਚਣੀ ਵੀ ਆ ਤਾਂ ਕਿਸੇ ਨੂੰ ਹੋਰ ਦੇਈਏ, ਯਾਦ ਕਰੇ ਅਗਲਾ ਕਹੇ ਵੀ ਹਾਂ ਮੈਨੂੰ ਪਸ਼ੂ ਦਿੱਤਾ।
ਪਹਿਲੇ ਨੰਬਰ ਤੇ ਲੰਡੀ ਮੱਝ ਦੇਖਦੇ ਆ ਜਿਹੜੀ ਸੂਆ ਕਿਵੇਂ ਹੋ ਤੇ ਦੁੱਧ ਕਿੰਨਾ ਹੋ।
ਬਾਈ ਜੀ ਮਾਲਕ ਨੇ ਦੂਜਾ ਸੂਆ ਕਹਿ ਕੇ ਦਿੱਤੀ ਹੈ, ਤੀਜਾ ਮੰਨ ਕੇ ਲਿਓ।
ਤੀਜਾ ਮੰਨ ਕੇ ਲੈਵੇ, ਦੀਂਦੀ ਵੀ ਤੀਜਾ ਹੀ ਹੈ।
ਹਾਂਜੀ, ਕਿਉਂਕਿ ਉਹ ਕਹਿੰਦਾ ਵੀ ਬਾਈ ਇੱਕ ਸੂਏ ਬੜਾ ਭੰਨ ਗਈ ਸੀ, ਤਾਂ ਕਰਕੇ ਮੈਂ ਆਇਆ ਜੀ, ਪਰ ਮੈਂ ਤੀਜਾ ਕਹਿ ਕੇ ਦੇਊਂਗਾ ਬਾਈ, ਮਾਲਕ ਨੇ ਮੈਨੂੰ ਦੂਜਾ ਕਹਿ ਕੇ ਦਿੱਤੀ ਹੈ ਜਮਾ।
ਠੀਕ ਹੈ। ਸੋ ਜੈ ਗੱਲ ਮੈਨੂੰ ਵੀ ਤੀਜਾ ਦਿੰਦੇ, ਮੇਰਾ ਮੂੰਹ ਵੀ ਇਜਾਜ਼ਤ ਦਿੰਦਾ ਵੀ ਦੂਜਾ ਕਹਿ ਰਿਹਾ ਇਹਨੂੰ। ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ ਹੈ ਜਮਾ ਤੇ।
ਬਾਈ ਜੀ ਸੋਲਾਂ ਕਿਲੋ ਦੁੱਧ ਮਾਲਕ ਕਹਿੰਦਾ ਵੀ ਇੱਕ ਸੂਆ ਚੋਇਆ ਮੈਂ।
ਠੀਕ ਹੈ।
ਇਸ ਟਾਈਮ ਜਿਹੜਾ ਵੀਰ ਲੈ ਕੇ ਜਾਊਗਾ ਉਹ ਸੋਲਾਂ ਕਿਲੋ ਮੰਨ ਕੇ ਲੈ ਕੇ ਜਾਵੇ।
ਹੁਣ ਕਿੰਨਾ ਚੋਣ ਵਾਲਾ?
ਮੈਂ ਵੀਹ ਕਿਲੋ ਵਾਲੀ ਆ।
ਹੁਣ ਕਿੰਨਾ ਚੋਣ ਵਾਲਾ?
ਅੱਜ ਇਹਨੂੰ ਤੀਜਾ ਦਿਨ ਸੂਈ ਨੂੰ ਆ, ਬਾਰਾਂ ਕਿਲੋ ਆਪਾਂ ਬੌਲੀ ਨਾਪ ਕੇ ਦੇ ਦਾਂਗੇ, ਕੰਡਾ ਘਰੋਂ ਲਿਆ ਵਿੱਚ।
ਛੇ ਲੀਟਰ ਟਾਈਮ ਦਾ।
ਹਾਂਜੀ, ਆਪਾਂ ਨਹੀਂ ਚੌਦਾਂ ਪੰਦਰਾਂ ਕਹਿੰਦੇ ਵੀ ਅੱਜ ਤਿਆਰ ਆ।
ਠੀਕ ਹੈ, ਪਰ ਕਹਿਣ ਦਾ ਭਾਵ ਵੀ ਜਿਵੇਂ
ਹਾਂ, ਸੋਲਾਂ ਕਿਲੋ ਮੈਂ ਦੇਊਗੀ, ਗਰੰਟੀ ਵਾਲੀ ਮੈਂ।
ਸ਼ਾਮ ਦਾ ਟਾਈਮ ਆ, ਚਵਾਈਆਂ ਇਹਨਾਂ ਦੇ ਹੋਣੀਆਂ, ਹਨਾ?
ਹਾਂਜੀ, ਚਵਾਈਆਂ ਹੋਣੀਆਂ ਨੇ।
ਤੇ ਚਵਾਈਆਂ ਆਪਾਂ ਕਰਨੀਆਂ ਹਨਾ।
ਚਵਾਈਆਂ ਆਪਾਂ ਕਰ ਲਈਆਂ ਜੀ, ਇਹ ਪਸ਼ਮਾਈਆਂ ਹੋਈਆਂ ਨੇ ਹੁਣ ਬੱਚੇ ਲਾ ਕੇ, ਕਿ ਉਹਦੇ ਨਾਲ ਥਣ ਲੇਵੇ ਦਾ ਪਤਾ ਲੱਗ ਜਾਂਦਾ। ਜਿਹੜੇ ਵੀਰ ਕੋਈ ਬਾਹਰ ਰਹਿੰਦਾ ਜਾਂ ਹੋਰਾਂ ਨਹੀਂ ਆਉਣ ਵਾਲੇ, ਉਹਨਾਂ ਲਈ ਮਤਲਬ ਇਹ ਆਪਾਂ ਪਹਿਲਾਂ ਡੰਗਰ ਪਸ਼ਮਾ ਕੇ ਰੱਖਦੇ ਆ ਵੀ।
ਸੋ ਜਾਇਜ਼ ਗੱਲ ਆ। ਸੋ ਵਿੱਚ ਵੀਰ ਖਾਣੀ ਕਹਿਣਗੇ ਵੀ ਬਾਜ਼ਾਰ ਲੱਗਿਆ ਵਾ ਸਾਰੀਆਂ ਆਪਣੇ।
ਬਾਈ ਜੀ ਆਪਣੀ ਇਹ ਅਸੂਲ ਆ, ਤੁਸੀਂ ਮੇਰੀਆਂ ਕਿੰਨੀਆਂ ਵੀਡੀਓ ਪਾ ਗਏ, ਆਪਾਂ ਕੋਈ ਵੀ ਮੈਂ ਬਾਜ਼ਾਰ ਲਾ ਕੇ ਵੀਡੀਓ ਨਹੀਂ ਪਾਉਂਦੇ।
ਤੇ ਧਾਰਾ ਧੂਰਾ ਇੱਕ ਨੰਬਰ ਆ।
ਮੈਂ ਕਿਹਾ ਸੋਨੇ ਵਰਗੀਆਂ ਆਪਾਂ ਧਾਰਾਂ ਮਾਰ।
ਸੋ ਧਾਰਾਂ ਦੇਖੋ ਇਹਦੀਆਂ,
ਬਾਈ ਜਿਹੜੀ ਚਵਾਈ ਦੀ ਗੱਲ ਆ, ਚਵਾਈ ਤਾਂ ਐ ਮੰਨ ਲਾ ਵੀ ਮੱਛੀ ਮੋਟਰ ਹੀ ਆ,
ਮੋਟਾ ਚੋਣਾ ਹਨਾ,
ਧਰਤੀ 'ਚ ਗਲੀਆਂ ਕਰ ਦੂਗੀ। ਪੱਕੇ ਥਾਂ ਤੇ ਦੇਖ ਲੈ ਕਿੱਥੇ ਤੱਕ ਛਿੱਟੇ ਜਾਂਦੇ ਆ।
ਜਾਇਜ਼ ਗੱਲ ਆ। ਮੂੰਹ ਲਸਣਾ ਮਾਰ ਧਾਰਾਂ। ਸੋ ਚਵਾਈ ਦੇਖੋ ਤੇ ਬਾਰਾਂ ਲੀਟਰ ਦੁੱਧ ਚੋਣ ਵਾਲਾ ਜਮਾ ਹੁਣ ਹਾਜ਼ਰ ਆ ਹਨਾ।
ਹਾਂ ਬਾਈ ਜੀ, ਬੌਲੀ ਆ, ਪਰਸੋਂ ਦੀ ਸੂਈ ਆ, ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਆਪਣੀ ਫੁੱਲ ਗਾਰੰਟੀ ਆ।
ਰੇਟ ਕੀ ਰਹੂ ਇਹਦਾ? ਰੇਟ ਇਹਦਾ
ਬਾਈ ਜੀ ਜਿੰਨਾ ਇਹਦਾ ਮੁੱਲ ਕਰਾਉਣਾ ਤਾਂ ਜਿਹੜਾ ਮਰਜ਼ੀ ਕਰਾ ਲਓ, ਇੱਕ ਲੱਖ ਤੇ ਵੀਹ ਹਜ਼ਾਰ ਦੀ ਆਪਾਂ ਮੈਂ ਦੇ ਦਿਆਂਗੇ।
ਮਾਨਤਾਨ।
ਹਾਂ, ਮਾਨਤਾਨ ਕਰ ਦਿਆਂਗੇ।
ਅੱਗੇ ਗੱਲ ਕਰੀਏ ਦੋ ਨੰਬਰ ਦੀ ਆਪਾਂ।
ਹਾਂਜੀ, ਰਾਜਸਥਾਨ ਦੀ ਮੈਂ ਪਿਓਰ, ਇੱਕੋ ਹੀ ਪਿੰਡ ਦੀਆਂ ਮਈਆਂ ਨੇ ਦੋਨੇ ਬਾਈ ਇਹ।
ਠੀਕ ਹੈ।
ਤੋਰ ਦੇ ਵੀ ਇਹਨੂੰ।
ਇਹ ਦੁੱਧ ਕਿੰਨਾ ਹੈਗਾ?
ਇਹ ਰਾਤ ਹੀ ਸੂਈ ਆ ਬਾਈ, ਢਾਈ ਤਿੰਨ ਕਿਲੋ ਆਪਾਂ ਤੜਕੇ ਖਾਲੀ ਕਰੀ ਹੈ ਜੀ, ਤੜਕੇ ਤਿੰਨ ਕੁ ਵਜੇ ਸੂਈ ਆ।
ਠੀਕ ਹੈ, ਠੀਕ ਹੈ। ਜੇਰ ਜੂ ਰੋਕਿਆ ਜਾਵਾਂ,
ਜੇ ਜੱਪੇ ਦੀ ਜਮਾ ਓਕੇ ਆ, ਮੈਂ ਛੱਡ ਕੇ ਸੂਪੀ ਹਜੇ ਪੰਜ ਚਾਰ ਦਿਨ ਇਹਦੇ ਰਹਿੰਦੇ ਸੀ ਬਾਈ।
ਕੱਢਦੀ ਦੋ ਚਾਰ ਦਿਨ।
ਹਾਂ, ਮੈਂ ਨਾ ਕੱਦ ਕੁੱਦ ਪੂਰਾ ਗਾ, ਜੇ ਕਿਸੇ ਚਾਰ ਵਾਲੇ ਵੀਰ ਦੇ ਸੇਵਾ ਵਾਲੇ ਦੇ ਹੱਥ ਲੱਗ ਗਈ ਤਾਂ ਇਹਨੂੰ ਗੱਬਣ ਤੋਕੜ ਵੇਚ ਲਿਓ ਲੱਖ ਰੁਪਏ ਦੀ।
ਅੱਜ ਰੇਟ ਕੀ ਹੋਊ ਇਹਦਾ
ਅੱਜ ਇਹ ਪਚਾਨਵੇਂ ਹਜ਼ਾਰ ਦੀ ਦੇ ਦਿਆਂਗੇ ਬਾਈ।
ਦੁੱਧ?
ਦੁੱਧ ਵੀਰੇ ਮਾਲਕ ਨੇ ਬਾਰਾਂ ਤੇਰਾਂ ਕਿਲੋ ਦੱਸਿਆ ਵੀ ਪਹਿਲਣ ਸਾਨੂੰ ਚੋਇਆ ਹੈ, ਪਿਓਰ ਦੂਜਾ ਸੂਆ, ਚੌਦਾਂ ਕਿਲੋ ਦੁੱਧ ਮੰਨ ਕੇ ਲਵੇ ਜਿਹੜਾ ਵੀਰ ਲਊਗਾ।
ਠੀਕ ਹੈ, ਬਾਰਾਂ ਮੰਨ ਕੇ ਲੈ ਲੈ, ਚਾਹੇ ਲੈਣ ਵਾਲਾ ਬਾਰਾਂ ਮੰਨ ਲਿਆ ਉਹਦਾ।
ਬਾਈ ਜੀ ਉਹ ਮੰਨਣ ਦੀ ਜਿਹੜੀ ਗੱਲ ਆ, ਉਹ ਚਾਹੇ ਕੋਈ ਵੀਰ ਅੱਠ ਮੰਨੀ ਜਾਵੇ, ਪਰ ਇਹ ਪੰਦਰਾਂ ਚੌਦਾਂ ਤੋਂ ਪੰਦਰਾਂ ਤੋਂ ਘੱਟ ਮਹੀਆਂ ਦੁੱਧ ਨਹੀਂ ਦਿੰਦੀਆਂ, ਉਦੋਂ ਪਾਰ ਹੀ ਜਾਂਦੀਆਂ ਨੇ।
ਠੀਕ ਹੈ, ਠੀਕ ਹੈ। ਤੇ ਅੱਗੇ ਤਿੰਨ ਨੰਬਰ ਦੀ ਝੋਟੀ ਖੜੀ ਹੈ ਜਿਹੜੀ ਬਟਨ ਵਾਲਾ ਲੇਵਾ ਹਨਾ।
ਬਸ ਨਗੀਨਾ ਹੀ ਆ ਬਾਈ। ਮੈਂ ਕਿਹਾ ਤੋਹਫਾ ਜਿਹੜਾ ਲੈ ਗਿਆ ਯਾਦ ਹੀ ਕਰੂ ਵੀ ਹਾਂ ਵੀ ਵਾਕਈ।
ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਕੱਟੀ ਆ ਬਾਈ, ਬਹੁਤ ਨਸਲ ਵਾਲੇ ਸਾਹਮ ਦੀ ਕੱਟੀ ਆ, ਪੂਰੀ ਟੌਪ ਦੀ ਕੱਟੀ ਆ।
ਕੱਟੀ ਬਹੁਤ ਜ਼ਬਰਦਸਤ ਆ ਹਨਾ।
ਸੌਦਾ ਕਰਕੇ ਪੰਦਰਾਂ ਹਜ਼ਾਰ ਦੀ ਕੱਟੀ ਕੱਟੀ ਹੱਥ ਲਾ ਕੇ ਆਪਾਂ ਚੱਲੀਏ ਜੀ।
ਠੀਕ ਹੈ, ਕੱਟੀ ਪਾਲਣ ਲਾਇਕ ਆ।
ਪੂਰੀ ਟੌਪ ਕਲਾਸ ਆਪ ਵੀ ਕੱਟੀ ਆ ਬਾਈ। ਹਜੇ ਇੱਕ ਸਾਈਡ ਦੇ ਦੰਦ ਛਿੱਗਦੇ ਆ, ਇੱਕ ਸਾਈਡ ਦੇ ਚੌਕਦੇ ਆ।
ਤੇ ਦੁੱਧ ਕਿੰਨਾ ਕੁ ਹੁਣ?
ਵੀਰੇ ਬਾਰਾਂ ਤੇਰਾਂ ਕਿਲੋ ਬੌਲੀ ਆ ਇਹਦੇ ਥੱਲੇ ਹੁਣ, ਚੌਥਾ ਦਿਨ ਸੂਈ ਨੂੰ ਆ, ਚੂਣ ਦੀ ਤਿਆਰ, ਦੁੱਧ ਦੇਊਗੀ ਸੋਲਾਂ ਕਿਲੋ ਕੱਟੀ।
ਠੀਕ ਹੈ। ਰੇਟ ਇਹਦੇ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲੈ, ਰੇਟ ਕੀ ਰਹੂ ਇਹਦਾ?
ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਲਵੇ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦਾ ਰੇਟ ਰਹੂਗਾ ਜੀ।
ਠੀਕ ਹੈ, ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਿਆਂਗੇ ਧਾਰਾਂ ਮਾਰ।
ਮਤਲਬ ਚੋਣ ਚਵਾ ਇੱਕ ਨੰਬਰ ਆ ਜਾਵਾ ਹਨਾ।
ਮੈਂ ਕਿਹਾ ਬਾਈ ਚਾਹੇ ਦੋਨੇ ਪਾਸੇ ਬਹਿ ਕੇ ਚੋਲੇ ਕੋਈ ਵੀ ਵੀਰ, ਆਹੋ ਬਸ ਐ ਮੰਨ ਲਓ ਵੀ ਪੈਸੇ ਖਾਤੇ 'ਚ ਪਾਉਣੇ ਆ, ਹੋਰ ਤਾਂ ਆਪਣੀਆਂ ਗਰੰਟੀਆਂ ਹੀ ਨੇ ਸਾਰੀਆਂ।
ਧਾਰਾਂ ਧੂਰਾਂ ਦੇ ਇੱਕ ਨੰਬਰ ਆ। ਮੂੰਹ ਥਾਂ ਚ ਹੋਰ ਮਾਰਦੀ ਧਾਰਾਂ।
ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਹਨਾ, ਬੱਚਾ ਛੱਡਦੀ ਆ ਉਹ ਦੇਖੋ।
ਮੈਂ ਕਿਹਾ ਸੋਨੇ ਵਰਗੀ ਕੱਟੀ ਆ ਬਾਈ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਇਹ ਆਪਾਂ ਦੇਣੀ ਇੱਕ ਬੱਚੀ ਦੀ ਆ।
ਇੱਕ ਪੱਚੀ ਇਹਦਾ ਮੁੱਲ ਆ ਬਾਈ, ਮਾਨਤਾਨ ਕਰ ਦਿਆਂਗੇ। ਵਿੱਚੋਂ ਸਿੰਗੀ ਸੁੰਗੀ ਦਿਖਾ ਦੇ ਬਾਈ। ਇਹੋ ਜਿਹੀਆਂ ਕੱਟੀਆਂ ਦੇ ਹਰਿਆਣੇ ਦੇ ਵਿੱਚ ਇੱਕ ਸੱਤਰ ਇੱਕ ਅੱਸੀ ਮੰਗਦੇ ਆ ਬਾਈ, ਆਪਾਂ ਸਿਰਫ ਦੋ ਦੋ ਹਜ਼ਾਰ ਦੇ ਨਫੇ ਤੇ ਦੇਣੀਆਂ ਬਸ।
ਹੂੰ ਠੀਕ ਹੈ, ਕੱਟੀ ਦੇਖੋ ਖੋਲਣੀ ਜਿਹੜੇ। ਅੱਗੇ ਚਾਰ ਨੰਬਰ ਝੋਟੀ ਖੜੀ ਹੈ ਜਿਹੜੀ, ਸੂਆ ਕਿਹੜਾ ਹੋਊ ਇਹ?
ਹਾਂ ਤੋਰ ਦੇ। ਸੂਆ ਦੂਜਾ ਬਾਈ, ਪਿਓਰ ਜਮਾ,
ਠੀਕ ਹੈ, ਬੱਚਾ
ਬੱਚਾ ਕੱਟਾ ਮਗਰ ਵੀਰੇ।
ਕਿਆ ਦਿਨ ਸੂਈ ਨੂੰ ਹੋ ਗਏ?
ਸੂਈ ਨੂੰ ਹੋ ਗਏ ਬਾਈ ਅੱਜ ਤੀਜਾ ਦਿਨ ਮੰਨ ਲਈ, ਊਂ ਦੂਜਾ ਗਾ, ਤੀਜਾ ਮੰਨ ਰਾਤ ਦੀ ਸੂਈ ਹੋਈ ਆ, ਇੱਕ ਰਾਤ ਪਿਛਲੀ ਦੀ
ਠੀਕ ਹੈ, ਤੇ ਕਿੱਥੇ ਕਿੱਥੇ ਤੱਕ ਚੱਲ ਜੂ ਇਹ?
ਬਾਈ। ਦੁੱਧ ਚੌਦਾਂ ਕਿਲੋ ਦੇ ਦੂਗੀ, ਬਾਰਾਂ ਕਿਲੋ ਦੱਸਿਆ ਮਾਲਕ ਨੇ ਵੀ ਪਹਿਲਾਂ ਨੇ ਦਿੱਤਾ।
ਰੇਟ ਕੀ ਰਹਿਣਾ ਇਹਦਾ?
ਇਹ ਪਚਾਸੀ ਹਜ਼ਾਰ ਦੀ ਮੈਂ ਦੇ ਦਿਆਂਗੇ ਵੀਰੇ, ਮੁੱਲ ਕਰਾਉਣ ਨੂੰ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ,
ਦੁੱਧ ਬਾਰਾਂ ਮੰਨ ਕੇ ਲੈ ਜੇ।
ਬਾਰਾਂ ਮੰਨ ਕੇ ਖੁੱਲਾ ਲੈ ਜੇ
ਠੀਕ ਹੈ, ਥੋੜਾ ਮੰਨ ਕੇ ਚਲੋ ਵੀ ਸਿੰਗ ਮਾੜਾ ਜਿਹਾ ਕਰਕੇ ਪੁੱਠਾ ਸਿੱਧਾ ਜਿਹਾ ਹਨਾ।
ਬਸ ਬਾਈ। ਉਹੀ ਆ ਮਾੜਾ ਜਿਹੜਾ ਪਰਾਂ ਨੂੰ ਮੁੜਦਾ ਉਰਲਾ ਦਾ ਸੋਹਣਾ ਪੂਰਾ
ਠੀਕ ਹੈ, ਤਾਂ ਜੀ ਭਾਅ ਪਚਾਸੀ ਹਜ਼ਾਰ।
ਬਸ।
ਸੋ ਚਵਾਈ ਦੇਖੋ ਇਹਦੀ ਕਿਆ ਬਾਤ ਆ, ਮੋਟਾ ਮੋਟਾ ਚੋਣਾ, ਬੱਚੇ ਆਪਣੇ ਲਾਏ ਵੇ ਸਾਰੇ।
ਪਰ ਇੱਕ ਹੱਥ ਬੰਨ ਕੇ ਬੇਨਤੀ ਆ, ਜਿਵੇਂ ਇਹਦਾ ਪਚਾਸੀ ਮੁੱਲ ਕਰਿਆ, ਕੋਈ ਐ ਪਝੱਤਰ ਜਾਂ ਅੱਸੀ ਵਾਲਾ ਵੀਰ ਨਾ ਖੇਚਲਾ ਕਰੇ ਫੋਨ ਲਾਉਣ ਦੀ।
ਠੀਕ ਹੈ, ਜਾਇਜ਼ ਗੱਲ ਆ। ਅੱਛਾ, ਇੱਕ ਸਾਹੀਵਾਲ ਆ ਹਨਾ,
ਹਾਂ, ਸਾਹੀਵਾਲ ਆ ਜੀ, ਮੰਗਰ ਜਰਸੀ ਬੱਚੀ ਆ ਤੇ ਉਹ ਬੈਠੀ ਆ ਵੀਰੇ।
ਕਹਿਮਾ ਦੇਣਾ ਸੂਈ ਨੂੰ?
ਸੂਈ ਨੂੰ ਬਾਈ ਜੀ ਕੱਲ ਦੀ ਸੂਈ ਆ ਇਹ।
ਕੱਲ ਸਵੇਰੇ ਸੂਈ ਆ ਹਨਾ।
ਹਾਂਜੀ, ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਆ ਬਾਈ ਜੀ, ਸੋਲਾਂ ਕਿਲੋ ਦੁੱਧ ਦੇ ਦੂਗੀ ਖੁੱਲਾ।
ਤੇ ਭਾ ਰੇਟ ਇਹਦਾ?
ਰੇਟ ਬਾਈ ਜੀ ਪੈਂਹਠ ਹਜ਼ਾਰ ਰੁਪਈਆ।
ਦੋ ਨੰਬਰ ਜਿਹੜੀ ਕਾਲੀ।
ਹਾਂਜੀ, ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ ਬਿਲਕੁਲ। ਮਾੜੀ ਜੀ ਭਾਲਾ ਬੇਮੂਲੀ, ਜਿੱਧਰ ਬਹਿ ਜਾਂਦੀ ਉਧਰ ਹੀ ਹੋ ਜਾਂਦੀ ਹੈ
ਠੀਕ ਹੈ, ਕਹਿੰਦਾ ਭਾ ਗਾਂ ਵੀ ਲੈਣੇ, ਗਾਵਾਂ ਵੀ ਹਾਜ਼ਰ ਹੁੰਦੀਆਂ ਜਮਾਂ।
ਬਾਈ। ਯਾਰ ਸਾਰੀਆਂ ਗਾਵਾਂ ਪਾ ਹੁਣ ਕੁਛ ਕੱਚੀਆਂ ਨੇ, ਕੁਛ ਕਿਵੇਂ ਨੇ, ਆਪਣੇ ਕੋਲੇ ਹਰ ਵਕਤ ਪੰਜ ਸੱਤ ਗਾਵਾਂ ਵੀ ਹੁੰਦੀਆਂ ਨੇ, ਪੰਜ ਸੱਤ ਮੱਝਾਂ ਵੀ ਹੁੰਦੀਆਂ।
ਠੀਕ ਹੈ, ਸੋ ਅਠਾਨਵੇਂ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ ਵੀਡੀਓ।